Hello friends, welcome to my channel Study All in one. ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਵੱਡੀ ਅਪਡੇਟ ਲੈ ਕੇ ਆਇਆ, ਠੀਕ ਹੈ। E T T ਉਨਾਹਠ ਚੁਰਾਨਵੇਂ ਨੂੰ ਬਹੁਤ ਹੀ ਜ਼ਿਆਦਾ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ E T T ਉਨਾਹਠ ਚੁਰਾਨਵੇਂ ਵਾਲਿਆਂ ਨੂੰ, ਠੀਕ ਹੈ। ਤੁਹਾਡੀ ਜਿਹੜੀ ਸਟੇਸ਼ਨ ਚੋਇਸ ਹੈ, ਉਹ ਸਤਾਈ ਤੋਂ ਲੈ ਕੇ ਉਨੱਤੀ ਤਰੀਕ ਤੱਕ ਖੁੱਲ੍ਹਣ ਜਾ ਰਹੀ ਹੈ, ਠੀਕ ਹੈ। ਜਿਹੜੀ ਯੂਨੀਅਨ ਹੈ, ਯੂਨੀਅਨ ਨੇ ਸਾਥ ਦਿੱਤਾ, ਠੀਕ ਹੈ। ਤੁਸੀਂ ਧਰਨੇ ਲਾਏ, ਤੁਹਾਡਾ ਜਿਹੜਾ ਉਹ ਸਾਰਾ ਪ੍ਰੋਸੈਸ ਹੈ ਉਹ ਕਾਮਯਾਬ ਰਿਹਾ ਅਤੇ ਤੁਸੀਂ ਆਪਣਾ ਸਟੇਸ਼ਨ ਚੋਇਸ ਦਾ ਪੋਰਟਲ ਹੈ ਜਿਹੜਾ ਉਹ ਖੁ ਖੁਲਵਾ ਖੁਲਵਾਉਣ ਦੇ ਵਿੱਚ ਸਫਲ ਹੋਏ, ਠੀਕ ਹੈ ਜੀ। ਤਾਂ ਇਹ ਸਾਈਟ ਦੇ ਉੱਪਰ ਆਇਆ ਨੋਟਿਸ ਹੈ ਅੱਜ ਦਾ, ਚੌਵੀ ਤਰੀਕ ਨੂੰ ਇਹ ਅੱਜ ਦਾ ਨੋਟਿਸ ਆਇਆ ਹੈ, ਠੀਕ ਹੈ। ਕੀ ਲਿਖਿਆ ਹੋਇਆ ਇਸ ਦੇ ਵਿੱਚ, ਪੜ੍ਹਦੇ ਹਾਂ, ਆਜੋ। ਪੰਜਾਬ ਰਾਜ ਦੇ ਪ੍ਰਾਇਮਰੀ ਸਕੂਲਾਂ ਵਿੱਚ ਈਟੀਟੀ ਕਾਡਰ ਦੀਆਂ ਉਨਾਹਠ ਚੁਰਾਨਵੇਂ ਅਸਾਮੀਆਂ ਭਰਨ ਲਈ ਸਿੱਖਿਆ ਵਿਭਾਗ ਪੰਜਾਬ ਵੱਲੋਂ, ਠੀਕ ਹੈ, ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਇਸ਼ਤਿਹਾਰ ਇਸ਼ਤਿਹਾਰ ਪ੍ਰਕਾਸ਼ਿਤ ਕੀਤਾ ਗਿਆ ਸੀ, ਠੀਕ ਹੈ। ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਵਿਗਿਆਪਨ ਆਇਆ ਸੀ ਇਸ ਦਾ, ਠੀਕ ਹੈ। ਤੇ ਕੈਟਾਗਰੀ ਵਾਈਜ਼ ਜਿਹੜੀ ਰਿਜ਼ਲਟ ਹੈ, ਸਿਲੈਕਸ਼ਨ ਲਿਸਟ ਹੈ, ਉਹ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਪੈ ਗਈ ਸੀ, ਠੀਕ ਹੈ। ਤੇ ਅੱਗੇ ਸਟੇਸ ਸਟੇਟ ਐਮ ਆਈ ਐਸ ਨੇ ਆਪਣੀ ਔਨਲਾਈਨ ਪ੍ਰਕਿਰਿਆ ਦੁਆਰਾ ਇਹਨਾਂ ਦੀ ਚੋ ਸਟੇਸ਼ਨ ਚੋਇਸ ਕਰਵਾਉਣੀ ਹੈ ਸਤਾਈ ਨੌ ਦੋ ਹਜ਼ਾਰ ਚੌਵੀ ਤੋਂ ਲੈ ਕੇ ਉਨੱਤੀ ਨੌ ਦੋ ਹਜ਼ਾਰ ਚੌਵੀ ਤੱਕ, ਠੀਕ ਹੈ। ਸਤਾਈ, ਅਠਾਈ, ਉਨੱਤੀ, ਤਿੰਨ ਦਿਨ ਤੁਹਾਡਾ ਇਹ ਪੋਰਟਲ ਓਪਨ ਰਹੂਗਾ ਤੇ ਤੁਸੀਂ ਆਪਣਾ ਜਿਹੜਾ ਸਟੇਸ਼ਨ ਚੋਇਸ ਆ ਉਹ ਕਰ ਸਕਦੇ ਹੋ, ਠੀਕ ਹੈ। ਵੱਧ ਤੋਂ ਵੱਧ ਸਟੇਸ਼ਨ ਚੋਇਸ ਤੁਸੀਂ ਕਰ ਸਕਦੇ ਹੋ। ਯੋਗ ਉਮੀਦਵਾਰ ਨੂੰ ਹਦਾਇਤ ਕੀਤੀ ਜਾਂਦੀ ਹੈ, ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਇਸ ਕਰਨਾ ਯਕੀਨੀ ਬਣਾਇਆ ਜਾਵੇ, ਠੀਕ ਹੈ। I D ਵਿੱਚ ਸ਼ੋਅ ਵੈਕੈਂਸੀ ਲਿਸਟ ਵਿੱਚੋਂ ਸਟੇਸ਼ਨ ਚੋਇਸ ਕਰ ਸਕਦੇ ਹੋ ਤੁਸੀਂ, ਠੀਕ ਹੈ। ਤੇ ਆਨਲਾਈਨ ਹੀ ਸਮੁੱਚੀ ਪ੍ਰਕਿਰਿਆ ਹੋਵੇਗੀ ਇਹ, ਠੀਕ ਹੈ ਜੀ। ਤੇ ਜਿਹੜੇ ਕੈਂਡੀਡੇਟ ਸਟੇਸ਼ਨ ਚੋਇਸ ਨਹੀਂ ਕਰਨਗੇ ਜਾਂ ਫਿਰ ਉਹਨਾਂ ਇੱਕ ਤੋਂ ਵੱਧ ਉਮੀਦਵਾਰ ਨੇ ਜਿਹੜੇ ਉਹ ਸਟੇਸ਼ਨ ਚੋਇਸ ਭਰ ਦਿੰਦੇ ਨੇ, ਤਾਂ ਮੈਰਿਟ ਲਿਸਟ ਦੇ ਅਨੁਸਾਰ ਉਹ ਸਾਰੇ ਚੱਕੇ ਜਾਣਗੇ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਸਟੇਸ਼ਨ ਅਲੋਟ ਕੀਤੇ ਤੋਂ ਬਗੈਰ, ਉਹ ਸਟੇਸ਼ਨ ਐਮ ਆਈ ਐਸ ਦੇ ਵੱਲੋਂ ਤੁਹਾਨੂੰ ਦਿੱਤਾ ਜਾਊਗਾ। ਇੱਥੇ ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਉਮੀਦਵਾਰ ਵੱਲੋਂ ਸਟੇਸ਼ਨ ਚੁਣਨ ਲਈ ਆਪਣੇ ਚੁਣੇ ਗਏ ਸਟੇਸ਼ਨ ਦੀ ਅਲੋਟਮੈਂਟ ਉਹਨਾਂ ਤੋਂ ਹਾਇਰ ਮੈਰਿਟ ਵਾਲੇ ਉਮੀਦਵਾਰ ਨੂੰ ਹੋ ਜਾਂਦੀ ਹੈ, ਠੀਕ ਹੈ। ਹਾਇਰ ਮੈਰਿਟ ਵਾਲੇ ਜੇ ਲੈ ਜਾਂਦੇ ਨੇ ਤਾਂ ਤੁਹਾਨੂੰ ਵੀ ਖਾਲੀ ਸਟੇਸ਼ਨਾਂ 'ਤੇ ਭੇਜ ਦਿੱਤਾ ਜਾਊਗਾ ਐਮ ਆਈ ਐਸ ਦੇ ਵੱਲੋਂ, ਠੀਕ ਹੈ ਜੀ। ਇੱਥੇ ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਜੋ ਉਮੀਦਵਾਰ ਛਿਆਹਠ ਪੈਂਤੀ ਅਤੇ ਤੇਈ ਚੌਂਹਠ ਭਰਤੀ ਅਧੀਨ ਪਹਿਲਾਂ ਨਿਯੁਕਤ ਹੋ ਚੁੱਕੇ ਹਨ, ਜਿਹੜੇ ਛਿਆਹਠ ਪੈਂਤੀ ਤੇ ਤੇਈ ਚੌਂਹਠ ਦੇ ਵਿੱਚ ਕੰਮ ਕਰ ਰਹੇ ਨੇ, ਠੀਕ ਹੈ, ਉਹ ਉਮੀਦਵਾਰ ਇਸ ਭਰਤੀ ਵਿੱਚ ਨਿਯੁਕਤੀ ਲੈਣ ਦੇ ਹੱਕ ਹੱਕਦਾਰ ਨੇ, ਪਰ ਜਿਹੜਾ ਉਹਨਾਂ ਦਾ ਸਟੇਸ਼ਨ ਆ ਉਹੀ ਰਹੂਗਾ, ਠੀਕ ਹੈ। ਤੇਈ ਚੌਂਹਠ ਦੇ ਵਿੱਚ ਵੀ ਇਹੀ ਆਇਆ ਸੀ ਵੀ ਛਿਆਹਠ ਪੈਂਤੀ ਦੇ ਵਿੱਚ ਜਿਹੜੇ ਕੰਮ ਕਰ ਰਹੇ ਨੇ ਤਾਂ ਉਹ ਆਪਣਾ ਸਟੇਸ਼ਨ ਚੋਇਸ ਦਾ ਪੱਤਰ ਹੈ ਜਿਹੜਾ ਉਹ ਲੈ ਸਕਦੇ ਨੇ, joining ਲੈਟਰ, ਪਰ ਉਹਨਾਂ ਦਾ ਸਟੇਸ਼ਨ ਹੈ ਜਿਹੜਾ ਉਹ ਉਹੀ ਰਹੂਗਾ। ਠੀਕ ਹੈ ਜੀ, ਇਹ ਤੁਹਾਡਾ ਸਟੇਸ਼ਨ ਚੋਇਸ ਦਾ ਸਾਰਾ ਪੋਰਟਲ ਓਪਨ ਹੋਣ ਜਾ ਰਿਹਾ ਸਤਾਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ। ਠੀਕ ਹੈ, ਜਲਦੀ ਤੋਂ ਜਲਦੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਸਾਰੇ ਫਰੈਂਡਸ ਦੇ ਕੋਲ ਸ਼ੇਅਰ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਇਸ ਚੈਨਲ ਦੇ ਉੱਪਰ ਤੁਹਾਨੂੰ ਹਰੇਕ ਅਪਡੇਟ ਹੈ ਜਿਹੜੀ ਉਹ ਜਲਦੀ ਤੋਂ ਜਲਦੀ ਮਿਲਿਆ ਕਰੂਗੀ, ਤਾਂ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching, guys.